ਹੋਰ ਅਹਿਮ ਮਸਲੇ ਤੇ Vichar Taqrar ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਮੇਰੇ ਪਿੱਛੇ ਲੱਗਿਆ ਇੱਕ ਪੋਸਟਰ ਤੁਸੀਂ ਦੇਖ ਰਹੇ ਹੋ, ਅੱਖ ਸਰਕਾਰ ਦੀ। ਅੱਖ ਕਿਸ ਤੇ ਹੈ ਸਰਕਾਰ ਦੀ, ਇਹ ਸਮਝਣਾ ਬੇਹੱਦ ਜ਼ਰੂਰੀ ਹੈ। ਲੈਂਡ ਪੂਲਿੰਗ ਸਕੀਮ ਦੇ ਫੇਲ ਹੋਣ ਤੋਂ ਬਾਅਦ ਜਾਂ ਵਾਪਸੀ ਤੋਂ ਬਾਅਦ ਜਾਂ ਵਿਰੋਧ ਤੋਂ ਬਾਅਦ ਸਰਕਾਰ ਗਾਹੇ ਬਗਾਹੇ ਇਹ ਕੋਸ਼ਿਸ਼ਾਂ ਕਰ ਰਹੀ ਹੈ। ਇਹ ਵਿਰੋਧੀਆਂ ਦਾ ਇਲਜ਼ਾਮ ਹੈ ਕਿ ਸਰਕਾਰ ਇਹ ਕਥਿਤ ਤੌਰ ਤੇ ਕੋਸ਼ਿਸ਼ਾਂ ਕਰ ਰਹੀ ਹੈ ਕਿ ਕਿਸੇ ਤਰੀਕੇ ਇਹ ਜ਼ਮੀਨਾਂ ਲੈ ਕੇ ਸਰਕਾਰੀ ਖਜ਼ਾਨੇ ਭਰੇ ਜਾਣ, ਕਿਸ ਤਰੀਕੇ ਦੇ ਨਾਲ ਇਹ ਜ਼ਮੀਨਾਂ ਨੇ ਜਿਹੜੀਆਂ ਲੈ ਕੇ ਹੈ ਆਪਣਾ ਕੰਮ ਚਲਾਇਆ ਜਾਵੇ। ਇਹ ਇਲਜ਼ਾਮ ਲਗਾਤਾਰ ਲੱਗ ਰਿਹਾ। ਅੱਜ ਤਿੰਨ ਤਸਵੀਰਾਂ ਤੋਂ ਸ਼ੁਰੂਆਤ ਕਰਦੇ ਹਾਂ ਜੋ ਵਿਰੋਧੀਆਂ ਦੇ ਇਲਜ਼ਾਮਾਂ ਦੇ ਵਿੱਚ ਸਰਕਾਰ ਹੈ। ਪਹਿਲੀ ਤਸਵੀਰ ਹੈ P S P C L ਦੀ ਜ਼ਮੀਨ ਨੂੰ ਲੈ ਕੇ। ਦਰਅਸਲ P S P C L ਦੀ ਜ਼ਮੀਨ ਹੈ ਜਿਹੜੀ ਪਟਿਆਲਾ ਦੇ ਵਿੱਚ ਖਾਲੀ ਪਈ ਹੈ ਲਗਭਗ ਨੱਬੇ ਏਕੜ। ਤਾਂ ਇਹ ਦਾਅਵਾ ਕੀਤਾ ਜਾ ਰਿਹਾ ਕਿ ਸਰਕਾਰ ਇਹ ਪਲਾਨ ਕਰ ਰਹੀ ਹੈ ਕਿ ਨੱਬੇ ਏਕੜ P S P C L ਦੀ ਜ਼ਮੀਨ ਲੈ ਕੇ ਪੁੱਡਾ ਨੂੰ ਦੇ ਦਿੱਤੀ ਜਾਵੇ ਤਾਂ ਜੋ ਉੱਥੇ ਡਿਵੈਲਪਮੈਂਟ ਕਰਕੇ ਜ਼ਮੀਨ ਵੇਚੀ ਜਾਵੇ। ਦੂਜਾ, ਮੋਹਾਲੀ ਦੇ ਵਿੱਚ ਬਣੀ ਏਸੀ ਮੰਡੀ ਦੀ ਗੱਲ ਹੈ, ਜਿੱਥੇ ਇਹ ਦਾਅਵਾ ਕੀਤਾ ਜਾ ਰਿਹਾ ਕਿ ਅਕਾਲੀ ਦਲ ਸਰਕਾਰ ਵੇਲੇ ਏਸੀ ਮੰਡੀ ਜਿਹੜੀ ਬਣੀ ਸੀ ਉਹ ਪੁੱਡਾ ਨੂੰ ਦੇਣ ਦੀ ਤਿਆਰੀ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ ਪੰਜਾਬ ਮੰਡੀ ਬੋਰਡ ਵੱਲੋਂ। ਤੀਜੀ ਤਸਵੀਰ ਬਠਿੰਡਾ ਥਰਮਲ ਪਲਾਂਟ ਦੀ ਹੈ। ਦਾਅਵਾ ਇਹ ਵੀ ਕੀਤਾ ਜਾ ਰਿਹਾ ਕਿ ਬਠਿੰਡਾ ਥਰਮਲ ਪਲਾਂਟ ਦੀ ਜ਼ਮੀਨ ਵੀ ਕਰੋੜਾਂ ਅਰਬਾਂ ਰੁਪਿਆਂ ਦੀ ਜ਼ਮੀਨ ਵੀ ਹੈ ਜਿਹੜੀ ਉਹ ਵੇਚਣ ਦੀ ਫਿਰਾਕ ਦੇ ਵਿੱਚ ਸਰਕਾਰ ਨਜ਼ਰ ਆ ਰਹੀ ਹੈ। ਇਹ ਵਿਰੋਧੀਆਂ ਦਾ ਦਾਅਵਾ ਹੈ। ਇਹ ਤਿੰਨੇ ਤਸਵੀਰਾਂ ਦੀ ਡਿਟੇਲ ਇੱਕ ਇੱਕ ਕਰਕੇ ਤੁਹਾਨੂੰ ਦੱਸਦੇ ਹਾਂ ਕਿ ਕਿਉਂ ਵਿਰੋਧੀ ਧਿਰਾਂ ਇਹ ਦਾਅਵਾ ਕਰ ਰਹੀਆਂ ਨੇ ਕਿ ਸਰਕਾਰ ਦੀ ਅੱਖ ਹੈ ਜਿਹੜੀ ਇਹਨਾਂ ਕਰੋੜਾਂ ਜ਼ਮੀਨਾਂ ਤੇ ਹੈ, ਕਰੋੜਾਂ ਦੀਆਂ ਜ਼ਮੀਨਾਂ ਤੇ। P S P C L ਦੀ ਚਿੱਠੀ ਨੇ ਇੱਕ ਵੱਡਾ ਖੁਲਾਸਾ ਕੀਤਾ ਹੈ। ਦਰਅਸਲ P S P C L ਨੇ ਇੱਕ ਚਿੱਠੀ ਲਿਖੀ ਹੈ ਜਿਸ ਦੇ ਵਿੱਚ ਇਹ ਕਿਹਾ ਗਿਆ ਕਿ ਖਾਲੀ ਜ਼ਮੀਨ ਦੀ ਨਿਸ਼ਾਨਦੇਹੀ ਕਰਕੇ ਪੁੱਡਾ ਨੂੰ ਦਿੱਤੀ ਜਾਵੇ। ਸਰਕਾਰ ਨੇ ਇਹ P S P C L ਨੂੰ ਕਿਹਾ। ਸਰਕਾਰ ਦੀ ਕਰੋੜਾਂ ਦੀ ਇਸ ਜ਼ਮੀਨ ਤੇ ਨਜ਼ਰ ਹੈ। ਦਾਅਵਾ ਇਹ ਕੀਤਾ ਜਾ ਰਿਹਾ ਕਿ ਸਰਕਾਰ ਇਹ ਜ਼ਮੀਨ ਵੇਚਣਾ ਚਾਹੁੰਦੀ ਹੈ। ਇਹ ਵੀ ਸਵਾਲ ਸਭ ਤੋਂ ਵੱਡਾ। ਦੂਜਾ ਸਵਾਲ, ਏਸੀ ਮੰਡੀ ਦੀ ਜ਼ਮੀਨ ਪੁੱਡਾ ਨੂੰ ਦੇਣ ਦੀ ਤਿਆਰੀ ਦੇ ਵਿੱਚ ਪੰਜਾਬ ਮੰਡੀ ਬੋਰਡ। ਜੀ ਹਾਂ, ਤੁਹਾਨੂੰ ਪਤਾ ਹੋਵੇਗਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਕਿਸਾਨਾਂ ਦੀ ਸਹੂਲਤ ਲਈ ਏਅਰ ਕੰਡੀਸ਼ਨ ਫਰੂਟ ਐਂਡ ਸਬਜ਼ੀ ਮੰਡੀ ਹੈ ਜਿਹੜੀ ਉਹ ਬਣਾਈ ਗਈ ਸੀ ਮੋਹਾਲੀ ਦੇ ਵਿੱਚ। ਹੁਣ ਮੋਹਾਲੀ ਦੀ ਏਸੀ ਮੰਡੀ ਨੂੰ ਵੇਚਣ ਲਈ ਕੀ ਤਿਆਰੀ ਕੀਤੀ ਜਾ ਰਹੀ ਹੈ ਸਰਕਾਰ ਵੱਲੋਂ, ਇਹ ਦਾਅਵਾ ਕੀਤਾ ਜਾ ਰਿਹਾ ਹੈ। ਆੜ੍ਹਤੀ ਐਸੋਸੀਏਸ਼ਨ ਵੱਲੋਂ ਅੱਜ ਧਰਨਾ ਪ੍ਰਦਰਸ਼ਨ, ਰੋਸ ਮੁਜ਼ਾਹਰੇ ਵੀ ਕੀਤੇ ਗਏ। ਉਧਰ ਦੂਜੇ ਪਾਸੇ ਬਠਿੰਡਾ ਥਰਮਲ ਪਲਾਂਟ ਦੀ ਜ਼ਮੀਨ ਦਾ ਵੀ ਰੌਲਾ ਪਿਆ ਹੋਇਆ ਹੈ। ਰੌਲਾ ਕੀ ਪਿਆ ਹੋਇਆ ਹੈ? ਬਠਿੰਡਾ ਥਰਮਲ ਪਲਾਂਟ ਤੇ ਵੀ ਸਰਕਾਰ ਦੀ ਅੱਖ ਹੈ, ਇਹ ਵਿਰੋਧੀ ਧਿਰਾਂ ਦਾਅਵਾ ਕਰ ਰਹੀਆਂ ਨੇ। ਥਰਮਲ ਪਲਾਂਟ ਦੀ ਜਗ੍ਹਾ ਸਰਕਾਰ ਵੇਚਣ ਦਾ ਮਨ ਬਣਾ ਕੇ ਬੈਠੀ ਹੋਈ ਹੈ, ਇਹ ਦਾਅਵਾ ਕੀਤਾ ਜਾ ਰਿਹਾ। ਨੱਬੇ ਏਕੜ ਦੇ ਕਰੀਬ ਥਰਮਲ ਪਲਾਂਟ ਦੀ ਇਹ ਜ਼ਮੀਨ ਹੈ ਜਿਹਦਾ ਜਿਹਦਾ ਭਾਅ ਕਰੋੜਾਂ ਰੁਪਏ ਦਾ। ਖਜ਼ਾਨਾ ਖਾਲੀ ਤਾਂ ਹੁਣ ਸਰਕਾਰੀ ਪ੍ਰਾਪਰਟੀ ਤੇ ਨਜ਼ਰ, ਇਹ ਸਵਾਲ ਸਭ ਤੋਂ ਵੱਡਾ ਖੜਾ ਕੀਤਾ ਜਾ ਰਿਹਾ ਹੈ। ਔਰ ਇਹ ਕੋਈ ਪਹਿਲੀ ਵਾਰੀ ਨਹੀਂ ਹੈ, ਇਸ ਤੋਂ ਪਹਿਲਾਂ ਵੀ ਤੁਹਾਨੂੰ ਯਾਦ ਹੋਏਗਾ ਕਿ ਲੈਂਡ ਪੂਲਿੰਗ ਸਕੀਮ ਦਾ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਵਿਰੋਧ ਹੋਇਆ ਵਿਰੋਧੀ ਧਿਰਾਂ ਵੱਲੋਂ, ਕਿਸਾਨਾਂ ਵੱਲੋਂ, ਉਹ ਤੇ ਸਰਕਾਰ ਨੂੰ ਯੂ ਟਰਨ ਲੈਣਾ ਪਿਆ ਤੇ ਸਰਕਾਰ ਨੇ ਉਹ ਪਾਲਿਸੀ ਰੱਦ ਕਰ ਦਿੱਤੀ। ਤਾਂ ਕੀ ਹੁਣ ਚੋਰ ਮੋਰੀਆਂ ਰਾਹੀਂ ਇਹ ਜ਼ਮੀਨਾਂ ਨੇ ਜਿਹੜੀਆਂ ਇਹ ਖਰੀਦੀਆਂ ਜਾ ਰਹੀਆਂ ਨੇ, ਵੇਚੀਆਂ ਜਾ ਰਹੀਆਂ ਨੇ, ਇਹ ਸਵਾਲ। ਸਾਡੇ ਨਾਲ ਹਰਜੀਤ ਸਿੰਘ ਜੀ ਮੌਜੂਦ ਨੇ, ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਨੇ। ਥੋੜ੍ਹਾ ਜਿਹਾ ਜਾਣਕਾਰੀ ਹਰਜੀਤ ਸਿੰਘ ਜੀ ਦਿਓਗੇ, ਕਿਉਂਕਿ ਕੋਈ ਵੀ ਜ਼ਮੀਨ ਹੈ ਹੁਣ ਆਪਾਂ ਪਟਿਆਲੇ ਦੀ ਗੱਲ ਕਰ ਰਹੇ ਹਾਂ, ਜਿੱਥੇ ਦਾਅਵਾ ਕੀਤਾ ਜਾ ਰਿਹਾ ਕਿ ਨੱਬੇ ਏਕੜ ਇਹ ਪ੍ਰਾਈਮ ਲੈਂਡ ਹੈ P S P C L ਦੀ, ਇਹ ਜ਼ਮੀਨ ਲੈ ਕੇ ਪੁੱਡਾ ਨੂੰ ਦਿੱਤੀ ਜਾ ਰਹੀ ਹੈ। ਉਹ ਕਹਿੰਦੇ ਖਾਲੀ ਜ਼ਮੀਨ ਪਈ ਹੈ, ਕੁਛ ਉੱਥੇ ਕੰਸਟਰਕਸ਼ਨ ਨਹੀਂ ਹੈ, ਕਿਸੇ ਕੰਮ ਨਹੀਂ ਆ ਰਹੀ ਹੈ। ਜੇ ਖਾਲੀ ਜ਼ਮੀਨ ਲੈ ਕੇ ਸਰਕਾਰ ਪੁੱਡਾ ਨੂੰ ਦੇਣਾ ਚਾਹੁੰਦੀ ਹੈ ਤੇ ਪੁੱਡਾ ਉੱਥੇ ਕੋਈ ਡਿਵੈਲਪਮੈਂਟ ਕਰਨਾ ਚਾਹੁੰਦੀ ਹੈ ਜਾਂ ਉਹ ਲੋਕਾਂ ਨੂੰ ਪੈਸੇ ਲੈ ਕੇ ਲੋਕਾਂ ਤੋਂ ਉਹ ਵੇਚਣਾ ਚਾਹੁੰਦੀ ਹੈ, ਤਾਂ ਉਹ ਪ੍ਰੋਗਰੈਸ 'ਚ ਹੀ ਲੱਗਣਗੇ ਨਾ, ਪੰਜਾਬ ਦੇ ਵਿਕਾਸ ਤੇ ਤਾਂ ਪੈਸਾ ਲੱਗੂਗਾ।
ਨਹੀਂ ਹਰਪ੍ਰੀਤ ਜੀ, ਪਹਿਲੇ ਤੁਹਾਨੂੰ ਤੇ ਸਾਰੇ ਬੁਲਾਰਿਆਂ ਨੂੰ ਸਤਿ ਸ੍ਰੀ ਅਕਾਲ।
ਜੀ ਜੀ ਜੀ।
ਗੱਲ ਇਹ ਵੇ, ਜੇ ਅਸੀਂ ਟਾਈਮ ਸਮੇਂ ਨੂੰ ਥੋੜਾ ਪਿੱਛੇ ਚੱਕਰ ਘੁਮਾਈਏ, ਮੈਂ ਤੁਹਾਡੀ ਇਸ ਗੱਲ ਦਾ ਵੀ ਜਵਾਬ ਦਿਆਂਗਾ ਵੀ ਜੇ ਜ਼ਮੀਨ ਵੇਚ ਕੇ ਵੈਲਫੇਅਰ ਤੇ ਲੱਗ ਰਹੇ ਨੇ ਤੇ ਮਾੜੀ ਗੱਲ ਕੀ ਏ, ਮੈਂ ਉਹਦੇ ਤੇ ਵੀ ਆਵਾਂਗਾ।
ਹਾਂ, ਹਾਂ
ਜਿਵੇਂ ਲੈਂਡ ਗ੍ਰੈਬਿੰਗ ਪਾਲਿਸੀ, ਜਿਹਨੂੰ ਇਹ ਲੈਂਡ ਪੂਲਿੰਗ ਪਾਲਿਸੀ ਕਹਿੰਦੇ ਸਨ, ਅਕਾਲੀ ਦਲ ਤੇ ਬਾਕੀ ਜਥੇਬੰਦੀਆਂ ਦੇ ਪੂਰੇ ਵਿਰੋਧ ਤੋਂ ਬਾਅਦ ਉਹ ਇਹਨਾਂ ਨੂੰ ਵਾਪਸ ਲੈਣੀ ਪਈ।
ਜੀ, ਹੂੰ ਹੂੰ
ਫਿਰ ਇਹਨਾਂ ਨੇ ਜਿਵੇਂ ਤੁਸੀਂ ਕਿਹਾ ਚੋਰ ਮੋਰੀ ਕੱਢੀ, ਬਈ ਇਹ ਚੋਰ ਮੋਰੀ ਤੋਂ ਕਿਵੇਂ ਇਹਨਾਂ ਜ਼ਮੀਨਾਂ ਤੇ ਡਾਕਾ ਮਾਰਿਆ ਜਾਏ।
ਹੂੰ ਹੂੰ
ਇਹਨਾਂ ਨੇ ਕਾਨੂੰਨਨ ਤਿੰਨ ਸਟੈਪ ਕੀਤੇ।
ਜੀ।
ਸਭ ਤੋਂ ਪਹਿਲੇ ਕੈਬਨਿਟ ਵਿੱਚ ਲੈ ਕੇ ਆਏ optimum utilization of vacant government land
ਹੂੰ ਹੂੰ
two point zero.
ਜੀ।
ਹਰਪ੍ਰੀਤ ਜੀ, ਉਹਦਾ ਅਗਰ ਮੈਂ ਕੈਬਨਿਟ ਏਜੰਡਾ ਪੜ੍ਹਾਂ, ਉਹਦੇ ਲਿਖਿਆ ਵੀ ਇਹਦੀ ਜਿਹੜੀ ਪ੍ਰੋਸੀਡ ਆਏਗੀ, ਇਹ ਪ੍ਰੋਸੀਡ ਯੂਜ਼ ਹੋਏਗੀ infrastructure development and other welfare activities, public welfare.
ਹਾਂ, ਹਾਂ, ਹੂੰ ਠੀਕ ਹੈ, ਹੂੰ ਜੀ।
ਹੁਣ ਅਸਲੀ ਏਜੰਡਾ ਕੀ ਹੈ ਕਿ ਖਜ਼ਾਨੇ 'ਚ ਪੈਸੇ ਕੋਈ ਨਹੀਂ।
ਹਾਂ,
ਇਹਨਾਂ ਦੀ ਇਹ ਹਾਲਤ ਹੈ ਕਿ ਸ਼ਾਇਦ ਮਹੀਨੇ ਦੋ ਮਹੀਨੇ ਬਾਅਦ ਤਨਖਾਹ ਦੇਣ ਜੋਗੇ ਵੀ ਪੈਸੇ ਨਹੀਂ ਰਹਿਣੇ, ਕਿਉਂਕਿ ਕਰਜ਼ਾ ਪੂਰਾ ਐਗਜ਼ੌਸਟ ਕਰ ਚੁੱਕੇ ਨੇ।
ਹੂੰ
ਕੁਛ ਉਹਨੂੰ ਇਹਨਾਂ ਨੇ ਜੋ ਇਹਨਾਂ ਨੇ ਮਕੈਨਿਜ਼ਮ ਲਵਾਇਆ, ਉਸ ਮਕੈਨਿਜ਼ਮ ਵਿੱਚ ਕਰਪਸ਼ਨ ਦੀ ਵੀ ਸਾਫ਼ ਬੋਝ ਨਹੀਂ ਨਜ਼ਰ ਆ ਰਹੀ, ਕਰਪਸ਼ਨ ਨਜ਼ਰ ਆ ਰਹੀ ਹੈ।
ਹੂੰ
ਉਹ ਦੱਸਣਾ ਮੈਂ ਕਿਵੇਂ। ਪਹਿਲੇ ਪਾਲਿਸੀ ਪਾਸ ਕੀਤੀ, ਥੋੜੇ ਦਿਨ ਬਾਅਦ ਕੈਬਨਿਟ ਵਿੱਚ ਇਹਨਾਂ ਨੇ ਇੱਕ ਡਿਸੀਜਨ ਲਿਆ ਬਈ ਪੁੱਡਾ ਤੇ ਬਾਕੀ ਅਦਾਰੇ, ਉਹ ਪਹਿਲੇ ਜਿਹੜੀ ਯੂਟਿਲਾਈਜੇਸ਼ਨ ਸਕੀਮ ਸੀ ਕਿ ਜ਼ਮੀਨਾਂ ਪੁੱਡਾ, ਗਮਾਡਾ ਜਾਂ ਹੋਰ ਜਿਹੜੀ ਅਥਾਰਟੀ ਇਹਨਾਂ ਨੂੰ ਟਰਾਂਸਫਰ ਹੋਏਗੀ।
ਹੂੰ ਹੂੰ
ਫਿਰ ਇਹਨਾਂ ਨੇ ਕੀ ਕੀਤਾ ਜੀ, ਹਰ ਜ਼ਮੀਨ ਹਰ ਅਥਾਰਟੀ ਵੈਲੂਅਰ ਅਪਾਇੰਟ ਕਰੇਗੀ, ਤਿੰਨ ਪੈਨਲ ਬਣਾਏਗੀ ਵੈਲੂਅਰ ਦਾ ਵੀ, ਕਿਉਂਕਿ ਜ਼ਮੀਨਾਂ ਦੇ ਰੇਟ ਬਹੁਤ ਜ਼ਿਆਦਾ ਨੇ, ਵਿਕ ਨਹੀਂ ਰਹੀਆਂ, ਉਹਨੂੰ ਰੇਟ ਨੂੰ ਉਹ ਵੈਲੂਅਰ ਡਿਸਾਈਡ ਕਰਨਗੇ।
ਹੂੰ ਹਾਂ ਹੂੰ
ਫਿਰ ਕਰਪਸ਼ਨ, ਆਨਲਾਈਨ ਈ ਆਕਸ਼ਨ ਹੋਣੀ ਹੈ, ਤੁਸੀਂ ਰੇਟ ਘੱਟ ਕਰਕੇ ਮਿੱਟੀ ਦੇ ਭਾਅ ਆਪਣੇ ਬੰਦਿਆਂ ਨੂੰ ਵੇਚ ਕੇ ਕੁਝ ਦੋ ਨੰਬਰ ਵਿੱਚ ਆਪਣੇ ਪੈਸੇ ਲਓਗੇ ਤੇ ਕੁਝ ਖਜ਼ਾਨੇ 'ਚ ਪੈਸੇ ਪਾਓਗੇ।
ਹਾਂ ਹੂੰ ਹੂੰ
ਗੱਲ ਇਹ ਵੇ, ਜਿਹੜੇ ਲਾ ਨਲਾਇਕ ਔਲਾਦਾਂ ਹੁੰਦੀਆਂ ਨਾ ਹਰਪ੍ਰੀਤ ਜੀ, ਇਹ ਆਪਣੇ ਰੋਜ਼ ਦੇ, ਜਦੋਂ ਇਹਨਾਂ ਕੋਲ ਆਮਦਨ ਬੰਦ ਹੋ ਜਾਂਦੀ ਹੈ, ਆਪਣੇ ਰੋਜ਼ ਦੇ ਖਰਚੇ ਪੂਰਨ ਕਰਨ ਵਾਸਤੇ ਪੁਰਖਾਂ ਦੀ ਬਣਾਈਆਂ ਜਾਇਦਾਦਾਂ, ਜ਼ਮੀਨਾਂ ਵੇਚਦੀ ਹੈ।
ਹੂੰ ਹੂੰ ਹੂੰ
ਉਹੀ ਇਸ ਸਰਕਾਰ ਦਾ ਹਾਲ ਹੈ। ਜੇ ਤੁਸੀਂ ਅਕਤੂਬਰ ਦੋ ਹਜ਼ਾਰ ਪੱਚੀ ਦੀ ਮਿੰਟਸ ਦੇਖੋ ਲੁਧਿਆਣਾ ਮੀਟਿੰਗ ਦੀ,
ਜੀ,
ਉਹਦੇ ਵਿੱਚ ਜਿਹੜੀ ਤੀਹ ਚਾਲੀ ਪ੍ਰਾਪਰਟੀਆਂ ਦੀ ਡਿਟੇਲ ਹੈ ਹਰਪ੍ਰੀਤ ਜੀ, ਉਹਦੇ ਚ ਡੰਗਰਾਂ ਦੇ ਹਸਪਤਾਲ ਤੋਂ ਲੈ ਕੇ ਤੇ ਬੰਦਿਆਂ ਦੇ ਹਸਪਤਾਲ, ਬਿਜਲੀ ਬੋਰਡ ਦੀ ਜਗ੍ਹਾ ਤੋਂ ਲੈ ਕੇ ਤੇ ਐਜੂਕੇਸ਼ਨ ਅਦਾਰਿਆਂ ਤੱਕ ਦੀ ਜਗ੍ਹਾ ਉਹ ਇਹਨਾਂ ਨੇ ਪਾਸ ਕੀਤੀ ਵੀ ਇਹ ਸਾਰੀ ਹਾਊਸਿੰਗ ਅਥਾਰਟੀਆਂ ਨੂੰ ਦਿੱਤੀ ਜਾਏਗੀ।
ਜੀ, ਹੂੰ ਨਹੀਂ, ਪਰ ਹਰਜੀਤ ਸਿੰਘ ਜੀ, ਮੇਰਾ ਇੱਕ ਸਵਾਲ ਹੈ ਨਾ, ਮੇਰਾ ਸਵਾਲ ਇਹ ਹੈ, ਉਹ ਜ਼ਮੀਨ ਤੇ ਕੁਝ ਬਣਿਆ ਨਹੀਂ ਪਿਆ, ਨਾ ਹਸਪਤਾਲ, ਨਾ ਡੰਗਰ ਹਸਪਤਾਲ, ਨਾ ਕੋਈ ਇੰਸਟੀਚਿਊਟ, ਨਾ ਕੋਈ ਕਾਲਜ, ਨਾ ਕੋਈ P S P C L ਦੀ ਕੋਈ ਵਰਕਿੰਗ ਹੋ ਰਹੀ ਹੈ ਉੱਥੇ।
ਹੁਣ ਸਭ ਤੋਂ
ਉਹ ਜਿਹੜੀਆਂ ਜ਼ਮੀਨਾਂ ਨੇ, ਇੱਕ ਤਰ੍ਹਾਂ ਦੇ ਨਾਲ ਸ਼ਾਮਲਾਟ ਜ਼ਮੀਨਾਂ ਨੇ, ਉਹਨਾਂ ਨੂੰ ਜੇ ਵੇਚ ਕੇ ਸਰਕਾਰ ਆਪਣਾ ਰੁਜ਼ਗਾਰ ਚਲਾ ਰਹੀ ਹੈ, ਕੰਮਕਾਰ ਚਲਾ ਰਹੀ ਹੈ, ਵੈਲਫੇਅਰ ਸਕੀਮ ਚਲਾ ਰਹੀ ਹੈ, ਆਬਜੈਕਸ਼ਨ ਕਿਉਂ ਹੈ? ਸਵਾਲ ਤਾਂ ਇਹ ਹੈ।
ਆਬਜੈਕਸ਼ਨ ਮੈਂ ਤੁਹਾਨੂੰ ਲੋ ਪੀਪੀ ਪੰਜਾਬ ਪਾਵਰ ਦਾ ਐਗਜ਼ਾਮਪਲ ਦਿੰਦਾ।
ਹਾਂ।
ਪੰਜਾਬ ਪਾਵਰ ਜਦੋਂ ਪਾਵਰ ਟੈਰਿਫ ਡਿਸਾਈਡ ਹੁੰਦਾ ਨਾ ਹਰਪ੍ਰੀਤ ਜੀ, ਇਹ ਟੈਕਨੀਕਲ ਚੀਜ਼ ਹੈ ਜਿਹੜੀ ਇਹ ਕਿਸੇ ਨੂੰ ਦੱਸ ਨਹੀਂ ਰਹੇ।
ਜੀ, ਹਾਂ।
ਜਦੋਂ ਦੋ ਚੀਜ਼ਾਂ ਨੁਕਸਾਨ ਨੇ, ਮੰਨ ਲਓ ਪੰਜਾਬ ਪਾਵਰ ਦੀ ਜਗ੍ਹਾ ਵੇਚਣ ਦੇ, ਲੁਧਿਆਣਾ ਜਿਹੜੀ ਉਹਨਾਂ ਦੀ ਇੰਜੀਨੀਅਰਿੰਗ ਐਸੋਸੀਏਸ਼ਨ ਹੈ ਵੀ ਕੱਲ ਨੂੰ ਜਦੋਂ ਐਕਸਪੈਂਸ਼ਨ ਕਰਨੀ ਹੈ, ਕਿਉਂਕਿ ਇਹਨਾਂ ਨੇ ਤੇ ਇੱਕ ਵਾਟ ਵੀ, ਮੈਗਾਵਾਟ ਵੀ ਬਿਜਲੀ ਦੀ ਐਕਸਪੈਂਸ਼ਨ ਨਹੀਂ ਕੀਤੀ, ਕੋਈ ਨਵਾਂ ਥਰਮਲ ਪਲਾਂਟ ਨਹੀਂ ਲਾਇਆ, ਕੱਖ ਨਹੀਂ ਕੀਤਾ।
ਹੂੰ ਜੀ, ਹੂੰ ਠੀਕ ਹੈ, ਠੀਕ ਹੈ,
ਕੱਲ ਨੂੰ ਜਦੋਂ ਐਕਸਪੈਂਸ਼ਨ ਹੁੰਦੀ ਹੈ, ਗ੍ਰਿਡ ਐਕਸਪੈਂਸ਼ਨ, ਸਿਸਟਮ ਐਕਸਪੈਂਸ਼ਨ, ਉਹਦੇ ਵਾਸਤੇ ਜਗ੍ਹਾ ਚਾਹੀਦੀ ਹੁੰਦੀ, ਉਹ ਜਗ੍ਹਾ ਨਹੀਂ ਮਿਲੇਗੀ, ਮਹਿੰਗੇ ਭਾਅ ਲੋਗੇ, ਐਕਸਪੈਂਸ਼ਨ ਨਹੀਂ ਹੋਣੀ।
ਫਿਰ ਮਹਿੰਗੇ ਭਾਅ ਲਓਗੇ, ਹੂੰ
ਇਹਦਾ ਇੱਕ ਹੋਰ ਚੀਜ਼ ਬੜੀ ਇੰਪੋਰਟੈਂਟ ਜਿਹੜਾ ਟੈਕਨੀਕਲ ਐਸਪੈਕਟ ਹੈ ਹਰਪ੍ਰੀਤ ਜੀ, ਜਦੋਂ ਪਾਵਰ ਟੈਰਿਫ ਡਿਸਾਈਡ ਹੁੰਦਾ ਨਾ, ਰੈਗੂਲੇਟਰੀ ਕਮਿਸ਼ਨ ਕੋਲ ਸਰਕਾਰ ਜਾਂਦੀ ਹੈ ਵੀ ਇਹ ਟੈਰਿਫ ਹੋਣਾ ਚਾਹੀਦਾ, ਉਹਦੇ ਵਿੱਚ ਜਿਹੜੀ ਪੰਜਾਬ ਪਾਵਰ ਕੋਲ ਕੈਪੀਟਲ ਐਸੈਟਸ ਹੁੰਦੀਆਂ ਨਾ, ਜਿਹੜੀ ਪੰਜਾਬ ਪਾਵਰ ਟੈਰਿਫ ਕਮਿਸ਼ਨ ਨੂੰ ਇਹ ਜਸਟੀਫਾਈ ਕਰੇ, ਹੁਣ ਜਿਹੜੀ ਲੈਂਡ ਹੈ, ਖਾਲੀ ਲੈਂਡ ਹੈ, ਕੈਪੀਟਲ ਐਸੈਟ ਹੈ, ਵੀ ਇਹ ਲੈਂਡ ਮੈਨੂੰ ਫਿਊਚਰ ਵਾਸਤੇ ਲੋੜ ਹੈ, ਐਕਸਪੈਂਸ਼ਨ ਵਾਸਤੇ, ਗ੍ਰਿਡ ਵਾਸਤੇ, ਸਬ ਸਟੇਸ਼ਨ ਵਾਸਤੇ, ਉਹਦੀ ਜਿਹੜੀ ਵੈਲਿਊ ਹੈ ਨਾ, ਉਹ ਕੈਪੀਟਲ ਇੰਪਲੋਇਡ ਵਿੱਚ ਲੱਗਦੀ ਹੈ।
ਜੀ, ਹਾਂ, ਹੂੰ ਹੂੰ ਜੀ, ਹੂੰ ਹੂੰ ਹੂੰ
ਫਿਰ ਜਦੋਂ ਰਿਟਰਨ ਉਹਦੀ ਪਾਵਰ ਟੈਰਿਫ ਕਾਊਂਟ ਹੁੰਦਾ, ਉਹ return on capital employed calculate ਹੁੰਦੀ ਹੈ।
ਹੂੰ ਹੂੰ
ਮੰਨ ਲਓ ਮੇਰੀ ਦਸ ਕਰੋੜ, ਸੌ ਕਰੋੜ, ਹਜ਼ਾਰ ਕਰੋੜ ਦੀ ਜਗ੍ਹਾ ਜਦੋਂ ਕੈਪੀਟਲ ਇੰਪਲੋਇਡ ਵਿੱਚ ਹੋਏਗੀ ਤੇ ਟੈਰਿਫ ਉਸੇ ਹਿਸਾਬ ਨਾਲ ਡਿਸਾਈਡ ਹੋਏਗਾ।
ਹੂੰ ਬਿਲਕੁਲ।
ਟੈਰਿਫ ਉਸੇ ਹਿਸਾਬ ਨਾਲ ਆਏਗਾ ਤੇ ਜਿਹੜਾ ਪੰਜਾਬ ਪਾਵਰ ਕਾਰਪੋਰੇਸ਼ਨ ਹੈ, ਉਹਦੇ ਕੋਲ ਜ਼ਿਆਦਾ ਫੰਡਸ ਆਣਗੇ, ਸੋ that ਕਿ ਫਿਊਚਰ ਦੀ ਐਕਸਪੈਂਸ਼ਨ ਕੀਤੀ ਜਾਏ।
ਹੂੰ
ਜਦੋਂ ਉਹ ਹਜ਼ਾਰਾਂ ਕਰੋੜ ਦੀ ਜਾਇਦਾਦ ਮੇਰੀ ਪੰਜਾਬ ਕਾਰਪੋਰੇਸ਼ਨ ਤੋਂ ਨਿਕਲ ਕੇ ਉਹਦੇ ਕੋਲ ਚਲੀ ਗਈ, ਡਿਵੈਲਪਮੈਂਟ ਅਥਾਰਟੀ ਕੋਲ ਚਲੀ ਗਈ, ਮੇਰੀ ਕੈਪੀਟਲ ਇੰਪਲੋਇਡ ਘੱਟ ਹੋ ਗਈ ਜੀ ਪੰਜਾਬ ਪਾਵਰ ਦੀ।
ਪੁੱਡਾ ਕੋਲ ਜੀ, ਹੂੰ ਹੂੰ
ਕੈਪੀਟਲ ਇੰਪਲੋਇਡ ਘੱਟ ਹੋਈ ਤੇ ਮੇਰਾ ਟੈਰਿਫ ਜਿਹੜਾ ਹੈ ਉਹ ਟੈਰਿਫ ਉਹਦਾ ਘੱਟ ਰਿਡਿਊਸ ਰਿਡਿਊਸ ਹੋ ਜਾਏਗਾ ਤੇ ਪੰਜਾਬ ਪਾਵਰ ਦੀ ਇਨਕਮ ਜਿਹੜੀ ਘੱਟ ਹੋ ਜਾਏਗੀ।
ਵੱਧ ਜਾਏਗਾ। ਹੂੰ ਹੂੰ ਹੂੰ
ਦੋ ਨੁਕਸਾਨ ਹੋ ਗਏ, ਜਗ੍ਹਾ ਚਲੀ ਗਈ, ਆਮਦਨ ਘੱਟ ਹੋ ਗਈ, ਦੋ ਨੁਕਸਾਨ ਹੋ ਗਏ ਨਾ ਹਰਪ੍ਰੀਤ ਜੀ।
ਹੂੰ ਹੂੰ ਹਾਂ, ਅੱਛਾ ਅੱਛਾ ਤੁਹਾਡਾ ਤੁਹਾਡਾ ਕਹਿਣ ਦਾ ਦਾਅਵਾ ਇਹ ਹੈ ਹਰਜੀਤ ਸਿੰਘ ਜੀ, ਮੈਂ ਸਮਝ ਗਿਆ ਤੁਹਾਡੀ ਗੱਲ।
ਇਹਦਾ ਮਤਲਬ ਥੋੜੇ ਟਾਈਮ
ਤੁਸੀਂ ਇਹ ਕਹਿਣਾ ਚਾਹੁੰਦੇ ਹੋ ਇਹ ਜ਼ਮੀਨਾਂ ਵੇਚ ਕੇ ਦੋ ਕੰਮ ਕਰਨਾ ਚਾਹੁੰਦੇ ਨੇ, ਇੱਕ ਤਾਂ ਵੈਲਫੇਅਰ ਸਕੀਮ, ਭਾਵੇਂ ਉਹ ਜਿਹੜੀ ਮੁਫਤ ਬਿਜਲੀ ਵਾਲੀ ਹੈ, ਔਰਤਾਂ ਦੇ ਸਫ਼ਰ ਵਾਲੀ ਹੈ, ਜਾਂ ਆਉਣ ਵਾਲੇ ਸਮੇਂ ਦੇ ਵਿੱਚ ਇਲੈਕਸ਼ਨ ਆ ਰਹੀ ਹੈ, ਇਲੈਕਸ਼ਨ ਨੂੰ ਵੇਖਦੇ ਹੋਏ ਹਜ਼ਾਰ ਰੁਪਏ ਮਹੀਨਾ ਬੀਬੀਆਂ ਨੂੰ ਦੇਣਾ, ਉਹ ਪੈਸਾ ਇਹਨਾਂ ਚੋਰ ਮੋਰੀਆਂ ਰਾਹੀਂ ਇਕੱਠਾ ਕਰਨਾ ਚਾਹੁੰਦੀ ਹੈ ਸਰਕਾਰ।
ਬਿਲਕੁਲ ਦੇਖੋ, ਜੇ ਪੈਸਾ ਇਨਫਰਾਸਟ੍ਰਕਚਰ ਵਾਸਤੇ ਲਾਇਆ ਜਾਏ, ਲੇਕਿਨ ਉਹ ਤੇ ਆਲਰੇਡੀ ਪੰਜਾਬ ਪਾਵਰ ਦਾ ਇਨਫਰਾਸਟ੍ਰਕਚਰ ਹੈ ਬਈ।
ਹੂੰ
ਇੱਕ ਇਨਫਰਾਸਟ੍ਰਕਚਰ ਨੂੰ ਵੇਚ ਕੇ ਤੁਸੀਂ ਦੂਜਾ ਇਨਫਰਾਸਟ੍ਰਕਚਰ ਤੇ ਨਹੀਂ ਬਣਾਓਗੇ ਨਾ।
ਹੂੰ
ਉਹਦੀ ਉਹਦੇ ਉਹਦੇ ਪੈਸੇ ਕੈਲਕੂਲੇਟ ਹੁੰਦੇ ਜੀ ਰਿਟਰਨ ਔਨ ਕੈਪੀਟਲ ਇੰਪਲੋਇਡ ਵਿੱਚ।
ਹੂੰ ਹੂੰ
ਉਹ ਪੈਸਾ ਕੀ ਹੋਣਾ ਹੈ? ਦੋ ਨੰਬਰ ਵਿੱਚ ਉਹਦੀ ਵੈਲਿਊਏਸ਼ਨ ਆ, ਜਿਵੇਂ ਤਿੰਨ ਵੈਲਿਊਅਰ ਅਪਾਇੰਟ ਹੋ ਗਏ, ਕੋਈ ਪੈਸਾ ਦੋ ਨੰਬਰ 'ਚ ਚਲਾ ਗਿਆ, ਈ ਆਕਸ਼ਨ ਹੋਣੀ ਹੈ, ਕੋਈ ਪੈਸਾ ਜਿਹੜਾ ਖਜ਼ਾਨੇ 'ਚ ਆਏਗਾ, ਤਨਖਾਹ ਚਲੀਆਂ ਗਈਆਂ, ਬੀਬੀਆਂ ਨੂੰ ਹਜ਼ਾਰ ਰੁਪਏ ਚਲਾ ਗਿਆ।
ਜੀ, ਹੂੰ ਹੂੰ ਹੂੰ
ਤੁਸੀਂ ਦੇਖੋ, ਕਦੀ ਕੈਪੀਟਲ ਐਸੈਟ ਵੇਚ ਕੇ ਰੈਵਨਿਊ ਐਕਸਪੈਂਡੀਚਰ ਹੁੰਦੇ ਨੇ ਹਰਪ੍ਰੀਤ ਜੀ? ਬੜਾ ਸਿੰਪਲ ਫਾਰਮੂਲਾ ਹੈ।
ਹੂੰ ਹੂੰ
ਉਹ ਸਰਕਾਰ ਦੇ ਆਰਥਿਕਪਨ ਦੇ ਦਿਵਾਲੀਆਪਨ ਦੀ ਨਿਸ਼ਾਨੀ ਹੈ ਜਦੋਂ ਮੈਂ ਜਾਇਦਾਦਾਂ ਵੇਚ ਕੇ ਰੂਟੀਨ ਦੇ ਖਰਚੇ ਕਰ ਰਿਹਾ।
ਹੂੰ ਹੁਣ ਤਾਂ ਇਹ ਵੀ ਇਹ ਵੀ ਤਾਂ ਦਾਵਾ ਹਰਜੀਤ ਸਿੰਘ ਜੀ ਕੀਤਾ ਜਾ ਰਿਹਾ ਨਾ ਕਿ ਅਕਾਲੀ ਦਲ ਵੇਲੇ ਅਕਾਲੀ ਦਲ ਵੇਲੇ ਮੇਰਾ ਸਵਾਲ ਸੁਣ ਲਓ, ਕੁਝ ਚੀਜ਼ਾਂ ਅਜਿਹੀਆਂ ਬਣਾਈਆਂ ਗਈਆਂ ਜਿਹੜੇ ਚਿੱਟੇ ਹਾਥੀ ਸਾਬਤ ਹੋ ਰਹੀਆਂ ਨੇ।
ਇਹ ਮਿਸ
ਚਲੋ ਮੈਂ ਮੋਹਾਲੀ ਦੀਆਂ ਦੋ ਐਗਜ਼ਾਮਪਲ ਦੇ ਦਿੰਦਾ। ਇੱਕ ਉਹ ਕਹਿੰਦੇ ਨੇ ਕਿ ਏਸੀ ਵੈਜੀਟੇਬਲ ਤੇ ਫਰੂਟ ਮੰਡੀ ਤੁਸੀਂ ਬਣਾਈ, ਉਹ ਚਿੱਟਾ ਹਾਥੀ ਸਾਬਤ ਹੋ ਰਿਹਾ। ਇੱਥੇ ਤੁਸੀਂ ਬਾਬਾ ਬੰਦਾ ਸਿੰਘ ਬਹਾਦਰ ਬੱਸ ਸਟੈਂਡ ਬਣਾਇਆ, ਉਹ ਚਿੱਟਾ ਹਾਥੀ ਸਾਬਤ ਹੋ ਰਿਹਾ। ਜੇ ਕਿਸੇ ਕੰਮ ਹੀ ਨਹੀਂ ਆ ਰਹੀਆਂ ਚੀਜ਼ਾਂ, ਜੇ ਸਰਕਾਰ ਉਹਨੂੰ ਵਰਤੋਂ ਦੇ ਵਿੱਚ ਲੈਣਾ ਚਾਹੁੰਦੀ ਹੈ, ਫਿਰ ਵੀ ਸਵਾਲ ਹੈ।
ਤੁਸੀਂ ਦੇਖੋ, ਆਪਾਂ ਮੰਡੀ ਦਾ ਐਗਜ਼ਾਮਪਲ ਲੈ ਲਈਏ।
ਹਾਂ,
ਮੰਡੀ ਦੀ ਜਿਹੜੀ ਪਹਿਲੀ ਮੀਟਿੰਗ ਵਿੱਚ ਸਰਕਾਰ ਨੇ ਡਿਸਾਈਡ ਕੀਤਾ ਵੀ ਸੱਤ ਸੌ ਕਰੋੜ ਵਿੱਚ ਗਮਾਡਾ ਨੂੰ ਇਹ ਜਗ੍ਹਾ ਚਲੀ ਜਾਏਗੀ।
ਹਾਂ,
ਉਸ ਤੋਂ ਬਾਅਦ ਰੋਲਾ ਪਿਆ ਤੇ ਅਗਲੀ ਮੀਟਿੰਗ ਵਿੱਚ ਇਹ ਹੋਇਆ ਬਈ ਸੱਤ ਸੌ ਕਰੋੜ ਦੀ ਇਹਨੂੰ ਕੋਲੈਟਰਲ ਰੇਟ ਤੇ ਹੋਏਗਾ ਔਰ ਜਿਨ੍ਹਾਂ ਨੂੰ ਉਹ ਦੁਕਾਨਾਂ ਵਿਕੀਆਂ ਨੇ, ਜਿਹੜੇ ਆੜ੍ਹਤੀਆਂ ਨੂੰ, ਉਹਨਾਂ ਨੂੰ ਕੋਸਟ ਪਲੱਸ ਛੇ ਪਰਸੈਂਟ ਵਿਆਜ ਤੇ ਪੈਸਾ ਵਾਪਸ ਮਿਲੇਗਾ।
ਹੂੰ ਹੂੰ ਹਾਂ, ਹੂੰ
ਹਰਪ੍ਰੀਤ ਜੀ, ਜੇ ਅੱਜ ਤੋਂ ਦਸ ਸਾਲ ਪਹਿਲੇ ਕਿਸੇ ਨੇ ਆਪਣਾ ਮਕਾਨ ਵੇਚ ਕੇ ਉੱਥੇ ਇੱਕ ਡੇਢ ਕਰੋੜ ਦੀ ਦੁਕਾਨ ਲਈ ਪਹਿਲੇ, ਫਿਰ ਉਹ ਦੁਕਾਨ ਦੋ ਕਰੋੜ ਦੀ ਵਿਕੀ, ਫਿਰ ਉਹ ਦੁਕਾਨ ਤਿੰਨ ਕਰੋੜ ਦੀ ਵੀ ਅਲਾਟ ਹੋਈ, ਕਿਆ ਇੱਕ ਕਰੋੜ ਦੇ ਛੇ ਪਰਸੈਂਟ ਨਾਲ ਉਹਦੀ ਪੂੰਜੀ ਪੂਰੀ ਹੋ ਜਾਏਗੀ?
ਹਾਂ, ਹੂੰ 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 ਨਹੀਂ ਹੋਈ।
ਨਹੀਂ ਹੋ ਸਕਦੀ। ਜਿਹੜੇ ਇਹ ਇਨਫਰਾਸਟ੍ਰਕਚਰ ਨੇ ਨਾ ਅਕਾਲੀ ਸਰਕਾਰਾਂ ਨੇ ਬਣਾਏ ਸਨ, ਇਹ ਦੋ ਚਾਰ ਸਾਲ ਵਾਸਤੇ ਨਹੀਂ ਬਣਾਏ ਸਨ ਹਰਪ੍ਰੀਤ ਜੀ, ਇਹ ਲੌਂਗ ਟਰਮ ਵਿਜ਼ਨ ਸੀ।
ਹੂੰ ਹੂੰ ਜੀ,
ਹੁਣ ਜੇ ਏਅਰਪੋਰਟ ਬਣਿਆ ਹੈ, ਏਅਰਪੋਰਟ ਦਾ ਫਾਇਦਾ ਕੋਈ ਦੋ ਸਾਲ ਵਿੱਚ ਨਹੀਂ ਮਿਲ ਜਾਣਾ।
ਹਾਂ, ਹੂੰ
ਇਸ ਏਅਰਪੋਰਟ ਦਾ ਫਾਇਦਾ ਅਗਲੇ ਦਸ, ਵੀਹ, ਤੀਹ, ਪੰਜਾਹ ਸਾਲਾਂ 'ਚ ਇਸ ਏਰੀਆ ਨੂੰ ਮਿਲਣਾ।
ਹੂੰ
ਕੈਪੀਟਲ ਐਕਸਪੈਂਡੀਚਰ ਜਿਹੜਾ ਵੀ ਹੁੰਦਾ ਹੈ, ਉਹ ਚਿੱਟਾ ਹਾਥੀ ਨਹੀਂ ਹੁੰਦਾ, ਉਹਦਾ ਫਾਇਦਾ ਇੰਡਿਊਰਿੰਗ ਨੇਚਰ ਵਿੱਚ ਹੁੰਦਾ ਹੈ, ਲੌਂਗ ਟਰਮ ਨੇਚਰ ਵਿੱਚ ਹੁੰਦਾ ਹੈ।
ਹੂੰ ਹੂੰ ਹੂੰ
ਔਰ ਪੰਜਾਬ ਪਾਵਰ ਦੀ ਜ਼ਮੀਨਾਂ ਵੇਚ ਕੇ ਤੇ ਪਾਵਰ ਕਾਰਪੋਰੇਸ਼ਨ ਨੂੰ ਬੰਦ ਕਰਨ ਵੱਲ ਜਾ ਰਹੇ ਨੇ।
ਹੂੰ ਬਿਲਕੁਲ ਠੀਕ ਹੈ। ਮੈਨੂੰ ਯਾਦ ਹੈ ਇੱਥੋਂ ਤੱਕ ਕਿ ਵਿਰਾਸਤ ਖਾਲਸਾ ਨੂੰ ਵੀ ਕੁਝ ਲੋਕ ਚਿੱਟਾ ਹਾਥੀ ਕਹਿੰਦੇ ਸੀਗੇ, ਜਿੱਥੇ ਅੱਜ ਦੁਨੀਆ ਭਰ ਦੇ ਲੋਕ, ਇੰਨੀ ਵੱਡੀ ਫੁੱਟਫਾਲ ਹੈ ਜਿਹੜੀ ਉੱਥੇ ਆਉਂਦੀ ਹੈ। ਇੱਕ ਆਖਰੀ ਸਵਾਲ ਮੇਰਾ ਜ਼ਰੂਰ ਹੈਗਾ ਹਰਜੀਤ ਸਿੰਘ ਜੀ, ਸਵਾਲ ਇਹ ਹੈ ਕਿ ਕਾਨੂੰਨੀ ਤੌਰ ਤੇ, ਕਿਉਂਕਿ ਦੇਖੋ ਲੈਂਡ ਪੂਲਿੰਗ ਪਾਲਿਸੀ ਦਾ ਤੁਸੀਂ ਵੀ ਵਿਰੋਧ ਕੀਤਾ, ਕਿਸਾਨਾਂ ਨੇ ਵੀ ਵਿਰੋਧ ਕੀਤਾ, ਕਿਉਂਕਿ ਉਹ ਜ਼ਮੀਨ ਕਿਸਾਨਾਂ ਦੀ ਸੀ, ਉਹਨਾਂ ਦੀ ਆਪਣੀ ਜ਼ਮੀਨ ਸੀ, ਇੰਡੀਵਿਜੂਅਲ ਦੀ ਜ਼ਮੀਨ ਸੀ, ਜਿਹਨੂੰ ਅਪੋਜ਼ ਕੀਤਾ ਜਾ ਸਕਦਾ ਸੀ, ਜਿਹਨੂੰ ਅਪੋਜ਼ ਕੀਤਾ ਵੀ ਗਿਆ। ਕੀ ਇਹ ਜ਼ਮੀਨ ਨੂੰ ਅਪੋਜ਼ ਕੀਤਾ ਜਾ ਸਕਦਾ ਹੈ, ਚੈਲੰਜ ਕੀਤਾ ਜਾ ਸਕਦਾ ਹੈ? ਸਰਕਾਰ ਹੁਣ ਜੋ ਕਰ ਰਹੀ ਹੈ ਉਹਨੂੰ ਕੋਈ ਚੈਲੰਜ ਕੀਤਾ ਜਾ ਸਕਦਾ?
ਬਿਲਕੁਲ, ਜਿਹੜੀ ਮੰਡੀ ਬੋਰਡ ਦੀ ਜਗ੍ਹਾ ਹੈ ਹਰਪ੍ਰੀਤ ਜੀ, ਬੜਾ ਕਲੀਅਰ ਹੈ ਕਿ ਅਗਰ ਮੈਂ ਕੋਈ ਲੈਂਡ ਅਕਵਾਇਰ ਕੀਤੀ ਹੈ ਕਿਸੇ ਸਪੈਸੀਫਿਕ ਪਰਪਸ ਵਾਸਤੇ, ਉਸ ਉਸ ਪਰਪਸ ਨੂੰ ਮੈਂ ਡੀਮੈਂਟਲ ਡਿਸਮੈਂਟਲ ਕਰ ਰਿਹਾ ਤੇ ਉਹ ਜ਼ਮੀਨ ਵਾਪਸ ਓਰੀਜਨਲ ਓਨਰ ਕੋਲ ਜਾਏਗੀ
ਹੂੰ ਜੀ ਹਾਂ ਹਾਂ ਉਹਦੇ ਜਾਏਗੀ। ਹੂੰ
ਬਿਲਕੁਲ, ਉਹਦੇ ਕੋਲ ਕੰਪਨਸੇਸ਼ਨ ਕੁਝ ਵਿਆਜ ਦੇ ਨਾਲ ਵਾਪਸ ਲਿਆ ਜਾਏਗਾ, ਜ਼ਮੀਨ ਵਾਪਸ ਜਾਏਗੀ।
ਹੂੰ
ਜਿਸ ਪਰਪਸ ਵਾਸਤੇ ਤੁਸੀਂ ਐਕਵਾਇਰ ਕੀਤੀ ਹੈ, ਤੁਸੀਂ ਉਸ ਤੋਂ ਅਲੱਗ ਪਰਪਸ ਨਹੀਂ ਕਰ ਸਕਦੇ, ਕਿਉਂਕਿ ਉਹ ਲੈਂਡ ਐਕੁਜੀਸ਼ਨ ਐਕਟ ਚ ਐਕਵਾਇਰ ਹੋਈ ਹੋਈ ਹੈ ਪਹਿਲੀ ਜਗ੍ਹਾ।
ਹਾਂ ਯੈਸ, ਹੂੰ ਬਿਲਕੁਲ ਠੀਕ ਹੈ, ਕਿਉਂਕਿ ਜੇ ਉਸ ਪਰਪਸ ਵਾਸਤੇ ਤੁਸੀਂ ਜ਼ਮੀਨ ਲਈ ਹੈ ਤੇ ਜੇ ਉਹਦੇ ਲਈ ਪੂਰਾ ਹੀ ਨਹੀਂ ਹੋ ਰਿਹਾ ਤੁਹਾਡਾ ਪਰਪਸ, ਤਾਂ ਜ਼ਮੀਨ ਹੈ ਜਿਹੜੀ ਅਸਲ ਮਾਲਕਾਂ ਦੇ ਕੋਲ ਵਾਪਸ ਜਾਏਗੀ। ਇਹ ਸਵਾਲ ਸਭ ਤੋਂ ਵੱਡਾ ਇਹ ਹੈ। ਬਹੁਤ ਬਹੁਤ ਧੰਨਵਾਦ ਹਰਜੀਤ ਸਿੰਘ ਜੀ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਸੋ ਇਹ ਕੁਝ ਦੋ ਤਿੰਨ ਐਗਜ਼ਾਮਪਲ ਨੇ ਜਿਹੜੀਆਂ ਵਿਰੋਧੀ ਧਿਰ ਕਹਿ ਰਹੀ ਹੈ ਕਿ ਸਰਕਾਰ ਦੀ ਨਜ਼ਰ, ਸਰਕਾਰ ਦੀ ਅੱਖ ਹੈ ਜਿਹੜੀ ਉਹ ਅਰਬਾਂ ਖਰਬਾਂ ਰੁਪਏ ਦੀ ਜ਼ਮੀਨਾਂ ਤੇ ਟਿਕੀ ਹੋਈ ਹੈ ਤੇ ਉਹ ਜ਼ਮੀਨਾਂ ਵੇਚ ਕੇ ਜਿਹੜੀਆਂ ਸਕੀਮਾਂ ਚੱਲ ਰਹੀਆਂ ਨੇ, ਵੈਲਫੇਅਰ ਸਕੀਮਾਂ ਚੱਲ ਰਹੀਆਂ ਨੇ, ਉਹਨਾਂ ਤੇ ਪੈਸਾ ਲਾਣਾ ਚਾਹੁੰਦੀ ਹੈ ਸਰਕਾਰ ਤੇ ਵਾਹੋ ਵਾਹੀ ਖੁਦ ਖੱਟਣਾ ਚਾਹੁੰਦੀ ਹੈ ਕਿ ਦੇਖੋ ਅਸੀਂ ਫ੍ਰੀ ਮੁਫਤ ਮੁਫਤ ਬੱਸ ਸਫ਼ਰ, ਮੁਫਤ ਬਿਜਲੀ ਤੇ ਬੀਬੀਆਂ ਨੂੰ ਪੈਸੇ ਵੀ ਦੇ ਰਹੇ ਹਾਂ ਤੇ ਪੈਸਾ ਸਾਰਾ ਆਏਗਾ ਸਰਕਾਰੀ ਜ਼ਮੀਨਾਂ ਵੇਚ ਕੇ। ਇਹ ਦਾਅਵਾ ਵਿਰੋਧੀ ਧਿਰਾਂ ਦਾ। ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC NEWS ਦੇ ਨਾਲ। ਧੰਨਵਾਦ।